ਲਓ ਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਆਹ ਤੁਹਾਨੂੰ ਟਰੈਕਟਰ ਦਿਖਾਉਣੇ ਸਵਰਾਜ ਵਾਲਿਆਂ ਨੇ ਕੱਟੇ ਹੋਏ ਬਾਈ। ਕਿਹੜੇ ਕਿਹੜੇ ਟਰੈਕਟਰ ਆ ਇਹ, ਠੀਕ ਹੈ ਜੀ, ਕਿੱਦਾਂ ਇਹਨਾਂ ਦੀ ਕੰਡੀਸ਼ਨ ਆ, ਕੀ ਹਿਸਾਬ ਕਿਤਾਬ ਆ, ਬਾਕੀ ਜੱਗੂ ਬਾਈ ਦੱਸੂਗਾ। ਹੋਰ ਜੱਗੂ ਬਾਈ?
ਵਧੀਆ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਕੀ ਹਾਲ ਆ ਬਾਈ?
ਵਧੀਆ ਵੀਰੇ, ਠੀਕ ਆ। ਅੱਜ ਆਪਣੇ ਵੀਰੇ ਸਵੇਰ ਦਾ ਨਿਕਲ ਨਹੀਂ ਹੋਇਆ ਬਾਹਰ।
ਇਹ ਅੱਜ ਬਾਈ ਧੁੱਪ ਬਹੁਤ ਸੀ,
ਅੱਜ ਬਾਈ ਥੋੜਾ ਜਿਹਾ ਮੈਂ ਰਮਨਾ ਬਾਜ਼ਾਰ ਨੂੰ ਗਏ ਤੇ ਬੱਸ ਹੋ ਗਈ ਸਾਡੀ। ਗਰਮੀ ਮੇਰੇ ਹਿਸਾਬ ਨਾਲ ਅੱਜ 45 46 ਡਿਗਰੀ ਟੈਂਪਰੇਚਰ।
ਬਹੁਤ ਬੁਰਾ ਹਾਲ ਆ ਹੋਊਗਾ। ਇਹ ਬਾਈ ਟਰੈਕਟਰ?
ਇਹ ਟਰੈਕਟਰ ਬਾਈ ਹੈਗੇ ਆ ਸਵਰਾਜ ਵਾਲਿਆਂ ਕੋਲ। ਕਈ ਦਿਨ ਹੋ ਗਏ ਇਹਨਾਂ ਦੀ ਕੋਈ ਵੀਡੀਓ ਨਹੀਂ ਪਾਈ ਆਪਾਂ ਨੇ।
ਹਾਂ
ਨਹੀਂ, ਇਹਨਾਂ ਦੀ ਵੀਡੀਓ ਮੈਂ ਹਫ਼ਤੇ ਕੁ ਬਾਅਦ ਪੱਕਾ ਪਾਉਂਦਾ ਤਾ।
ਠੀਕ ਆ, ਚਲ ਅੱਜ ਪਾ ਦਿੰਦੇ ਆ।
ਤੇ ਇਹਨਾਂ ਕੋਲ ਟਰੈਕਟਰ ਖੜੇ ਆ ਬਾਈ, ਚਾਰ ਪੰਜ ਟਰੈਕਟਰ ਖੜੇ ਨੇ। ਤੇ ਬਾਕੀ ਆਪਾਂ ਸਾਰਿਆਂ ਬਾਰੇ ਜਾਣਕਾਰੀ ਦੇ ਦਿੰਦੇ ਆ, ਜੇ ਕਿਸੇ ਨੂੰ ਕੋਈ ਪਸੰਦ ਹੋਇਆ ਬਾਈ ਦੇਖ ਲਿਓ ਆ ਕੇ। ਸਭ ਤੇ ਹਾਂ, ਨੰਬਰ ਦਾ ਬਾਈ ਆਪਾਂ ਨੰਬਰ ਬਾਅਦ ਚ ਬੋਰਡ ਦਿਖਾ ਦੇਣਾ, ਤੇ ਰੇਟ ਰੂਟ ਦਾ ਸਾਰਾ ਕੁਝ ਉਹੀ ਦੱਸੋ।
ਹਾਂ, ਨੰਬਰ ਦੇ ਦਾਂਗੇ ਬਾਈ ਦਾ ਵਿੱਚ। ਹਾਂ, ਬੋਰਡ ਤੇ ਨੰਬਰ ਲਿਖਿਆ ਪਿਆ। ਹਾਂ,
ਇਹ ਆਪਣੇ ਵੀਰੇ ਹੌਲੈਂਡ ਆ 3630 ਸਿੰਪਲ ਸਟੀਅਰਿੰਗ ਵਾਲਾ ਪਲੱਸ।
ਪਲੱਸ ਹੈ
ਹਾਂ,
ਇਹ, ਜਾਣੀ ਸਪੈਸ਼ਲ ਐਡੀਸ਼ਨ ਨਹੀਂ ਹੈਗਾ, ਇਹ ਦੂਜਾ ਨਾ।
ਸਪੈਸ਼ਲ ਐਡੀਸ਼ਨ ਵੀਰੇ ਆਉਣ ਲੱਗੇ ਆ 15 ਚ, 14 ਪਤਾ ਨਹੀਂ 15 ਚ ਆਉਣ।
ਅੱਛਾ, ਮਤਲਬ ਇਹ 15 ਦੇ ਥੱਲੇ ਵਾਲਾ ਮਾਡਲ ਹੈ।
ਇਹਦਾ ਥੱਲੇ ਵਾਲਾ ਮਾਡਲ ਆ ਇਹਦਾ ਮੇਰੇ ਹਿਸਾਬ ਨਾਲ ਤੁਹਾਨੂੰ ਦੇਖ ਕੇ ਦੱਸ ਦਿੰਦਾ ਮੈਂ,
ਹਾਂ, ਲਿਖਿਆ ਹੋਊਗਾ ਪਲੇਟ ਪਰ।
ਰੇਟ ਤੇ ਹੁੰਦਾ ਵੀਰੇ। ਬਾਕੀ
ਟਰੈਕਟਰ ਦਾ ਬਾਈ ਸਾਫ ਉਦਾਂ ਇਹ,
ਰੇਟ ਵੀ ਹੋਈ ਹੋਈ ਆ।
ਟਾਇਰ ਟੂਰ ਵੀ ਹੈਗੇ ਇਹਦੇ 80% 80 ਕੁ ਪੈਸੇ ਹੈਗੇ ਆ ਟਾਇਰ ਹਨਾ, 80 ਕੁ ਪੈਸੇ ਹੈਗੇ ਆ ਬਾਈ ਟਾਇਰ।
ਟਾਇਰ ਤਾਂ ਬਾਈ ਠੀਕ ਹੈ, ਟਾਇਰ ਤਾਂ ਜਮਾਂ ਹੀ ਵਧੀਆ।
ਮੂਹਰੇ ਵਾਲੇ ਵੀ ਠੀਕ ਆ, ਚੱਲ ਜਾਣੇ ਹਲੇ,
ਮੁਰਲੇ ਟਾਇਰ ਘਸੇ ਪਈ ਆ ਬਸ, ਮੁਰਲੇ ਤਾਂ ਘਸੇ ਪਏ, ਪਿਛਲੇ ਟਾਇਰ ਵਧੀਆ।
ਪਰ
ਪਿਛਲੇ ਟਾਇਰ ਠੀਕ ਆ ਬਾਈ।
ਪਿਛਲੇ ਵਧੀਆ ਇਹਨੂੰ। ਓਕੇ ਕਰਤਾ ਸਟਾਰਟ ਜੱਗੂ। ਲਓ ਜੀ ਦੇਖੋ ਬਾਈ, ਲਾ ਦੇ ਬਾਈ। ਲਓ ਬਾਈ ਆਵਾਜ਼ ਚੈੱਕ ਕਰੋ।
ਇਹਦਾ ਆਪਣੇ ਵੀਰੇ ਸਾਰੇ ਜਿੰਨੇ ਵੀ ਹੌਲੈਂਡ ਆ ਸਾਰੇ ਰੂਟਰ ਪੰਪ ਚਾਬੀ ਨਾਲੇ ਬੰਦ ਹੁੰਦੇ ਨੇ।
ਹਾਂ, ਸਟਾਰਟਿੰਗ ਸਟੂਟਿੰਗ ਤਾਂ ਠੀਕ ਆ ਨਾ।
ਇਹਦਾ ਸਟਾਰਟਿੰਗ ਠੀਕ ਆ, ਬਾਕੀ ਉੱਦਾਂ ਠੀਕ ਆ ਟਰੈਕਟਰ। ਥੋੜੇ ਜਿਹੇ ਥੋੜੀ ਮੈਨੂੰ ਗੇਅਰਾਂ 'ਚ ਦਿੱਕਤ ਆਦੀ, ਗੇਅਰ ਪਤਾ ਨਹੀਂ ਤਾਂ ਅੰਦਰ ਗੋਲੀ ਖਰਾਬ ਹੋਈ ਵੀ ਆ, ਗੇਅਰ ਥੋੜੇ ਅੜ ਕੇ ਪੈਂਦੇ ਆ।
ਹੂੰ ਹੂੰ ਠੀਕ ਆ।
ਹੋ ਸਕਦਾ।
ਹਾਂ, ਬਾਕੀ ਉਹਨੇ ਇਹਨਾਂ ਦਾ ਇੰਜਣ ਨਹੀਂ ਹਿੱਲਦਾ ਸੌਖਾ ਜਿਹਾ ਬਾਈ।
ਇੰਜਣ ਉੱਦਾਂ ਵੀ ਸੁੱਕਾ ਪਿਆ ਕਿਤੇ ਤਾਂ ਹੈ ਨਹੀਂ ਲੀਕੇਜ ਲੂਕੇਜ।
ਇਹਨਾਂ ਦਾ ਜਿੱਕਣਾ ਜਿੱਕਣਾ ਸਮਝ ਲਓ ਤੁਹਾਡੇ ਜੌਂਡੀਅਰ ਹੈ, ਉਹੀ ਚੀਜ਼ ਹੈ ਇਹ।
ਹਾਂ,
ਇੰਜਣ ਇਹਨਾਂ ਦਾ ਸੌਖਾ ਜਿਹਾ ਹਿੱਲਦਾ ਹੈਗਾ।
ਸਹੀ ਆ, ਠੀਕ ਆ। ਇਹ ਵੀ ਤਾਂ ਬਾਹਰਲੀ ਕੰਪਨੀ ਆ ਹਾਲੈਂਡ ਯਾਰ, ਹਨਾ?
ਬਾਕੀ ਉਹ ਬਾਹਰਲੀ ਕੰਪਨੀ ਹੈ, ਹਾਲੈਂਡ, ਮੈਸੀ, ਜੌਂਡੀਅਰ, ਇਹ ਸਭ ਬਾਹਰਲੇ ਆ।
ਬਾਹਰਲੀ ਆ। ਹਾਂ।
ਕਬੂਟਾ ਹਾਂ, ਇਹ ਸਾਰੀਆਂ ਕੰਪਨੀਆਂ।
ਕਬੂਟਾ ਵੀ ਬਾਹਰਲਾ,
ਬਾਕੀ ਜਿਹੜੇ ਆਪਣੇ ਸਵਰਾਜ, ਮਹਿੰਦਰਾ, ਹਾਂ, ਸੋਨਾਲੀਕਾ, ਇਹ ਸਾਰੇ ਇੰਡੀਆ।
ਇਹ ਇੰਡੀਆ ਦੇ ਆ। ਚੱਲ ਅਗਲੇ ਬਾਰੇ।
ਲੈ ਬਾਈ, ਉਹਦੇ ਬਾਅਦ ਬਾਈ 575 ਖੜਾ ਇਹਨਾਂ ਕੋਲ, 14 ਮਾਡਲ,
ਇਹ ਬਈ 575 ਸਰਪੰਚ, ਡਬਲ ਕਲੱਚ, 14 ਮਾਡਲ ਬਾਈ ਇਹ।
14 ਮਾਡਲ ਸਰਪੰਚ ਸ਼ੋਅ ਡਬਲ ਕਲੱਚ, ਟਾਇਰ ਬਾਈ ਜਮਾ
ਇਹਦੇ ਚਾਰੇ ਟਾਇਰ ਚੌਕੜੀਏ ਨਵਾਂ ਹੀ ਆ ਇਹਦਾ।
ਹੀ ਨਵੇਂ ਟਾਇਰ।
ਆਹ ਦੇਖੋ ਮੂਹਰੇ ਵਾਲੇ, ਫਰੰਟ ਵਾਲੇ ਆ ਵੀ ਨਵੇਂ ਹੀ ਆ। ਕਰਤਾ ਜੱਗੂ ਅੱਗੇ ਨੂੰ। ਡੀਜ਼ਲ ਨਹੀਂ ਹੋਣਾ ਮੈਂ ਲੱਗਦਾ, ਮਿਸਿੰਗ ਜੀ ਕਰਦਾ, ਲਾ ਦੇ।
ਇਹ ਤੇਲ ਘੱਟ ਲੱਗਦਾ ਵੀਰੇ,
ਡੀਜ਼ਲ ਨਹੀਂ ਹੋਣਾ।
ਇਹ ਤੇਲ ਘੱਟ ਲੱਗਦਾ
ਹਾਂ ਉਹੀ ਹੌਂਕੇ ਜੇ ਭਰਦਾ, ਲਾ ਦੇ। ਟਰੈਕਟਰ ਸਾਫ ਆ ਬਾਈ ਇਹ ਵੀ। ਇਹ ਪਾਵਰ ਸਟੀਅਰਿੰਗ ਆ ਬਾਈ, ਜੱਕ ਲੱਗਿਆ ਉਹ ਥੱਲੇ।
ਅਮਨੇ ਵੀਰ।
ਮੈਂ ਟਰੈਕਟਰ ਇਹ ਵੀ ਸਾਫ ਆ।
ਆਏ ਆ ਉਰੇ ਹੁਣ ਗਾਹਕ ਆਈ ਜਾਂਦੇ ਆ ਟਰੈਕਟਰ, ਹਰੇਕ ਬੰਦਾ ਲਿਆ ਕੇ ਦੋ ਚਾਰ ਰੌਂਡ ਮਾਰੀ ਜਾਂਦਾ।
ਹਾਂ, ਫਿਰ ਡੀਜ਼ਲ।
ਫਿਰ ਟਰੈਕਟਰ ਵੀ ਬਹੁਤ ਖੜੇ ਆ, ਪੰਜ ਛੇ ਆਹ ਖੜੇ ਆ, ਕਈ ਨਵੇਂ ਖੜੇ ਆ, ਤੇ ਹੁਣ ਇੰਨਾ ਪਤਾ ਵੀ ਨਹੀਂ ਲੱਗਦਾ।
ਸਹੀ ਗੱਲ ਆ। ਹਾਂ ਸਹੀ ਗੱਲ ਆ।
ਤੇਲੇ ਘੱਟ ਤਾਂ ਹੀ ਥੋੜੀ ਫੁਰ ਫੁਰ ਜੀ ਕਰਦਾ।
ਤਾਂ ਹੀ ਕਰਦਾ, ਮਿਸਿੰਗ ਜੀ ਕਰਦਾ।
ਬਾਕੀ ਉਹ ਪਾਲ ਬਾਈ ਵੀ ਆ ਗਿਆ, ਉਹ 14 ਮਾਡਲ ਆ ਬਾਈ, ਟਾਇਰ ਟੂਰ ਨਵੇਂ ਆ।
ਇਹ 14 ਮਾਡਲ ਹੈ।
ਚੱਲਿਆ ਵਾ ਟਰੈਕਟਰ ਠੀਕ ਆ, ਯਾਨੀ ਕਿ ਵਧੀਆ ਚੱਲਿਆ ਵਾ, 3400 ਘੰਟੇ ਚੱਲਿਆ ਵਾ ਟਰੈਕਟਰ।
ਅੱਛਾ,
ਹੋਰ ਪਾਲ ਬਾਈ?
ਠੀਕ ਹੈ ਵੀਰੇ।
ਬਾਈ ਆਹ ਕਿਹੜਾ ਮਾਡਲ ਹੈ?
ਇਹ ਪਤਾ ਨਹੀਂ ਵੀਰੇ, ਕੱਲ੍ਹ ਹੀ ਆਏ ਵੀਰੇ,
ਅੱਜੇ ਆਇਆ ਮੈਨੂੰ ਲੱਗਦਾ, ਕੱਲੇ ਆਇਆ।
ਕੱਲ ਹੈ। ਅੱਛਾ ਠੀਕ।
ਪਤਾ ਨਹੀਂ ਕਿਹੜਾ ਮਾਡਲ ਹੈ।
ਠੀਕ ਆ। ਬਾਕੀ ਉਹਨੇ ਵੀਰੇ ਇਹਦੀ ਇਹ 4 ਲੱਖ ਡਿਮਾਂਡ ਕਰਦੇ, ਇਹਦਾ ਮੈਨੂੰ ਪਤਾ।
ਇਹਦੀ 575 ਦੀ।
ਹਾਂ, ਇਹਦੀ 4 ਲੱਖ ਡਿਮਾਂਡ ਕਰਦੇ।
ਠੀਕ ਆ।
ਪਾਲ ਬਾਈ, ਦੱਸ ਦੇ ਰੇਟ ਨੂੰ ਟਰੈਕਟਰ ਮਾੜੇ ਜੇ।
ਵੀਰੇ ਪਤਾ ਨਹੀਂ ਹੈਗਾ, ਮੈਂ 2 ਦਿਨ ਆਇਆ ਨਹੀਂ ਵੀਰੇ।
ਆਇਆ ਨਹੀਂ ਇਹ ਵੀ ਬਾਈ, ਇਹ ਵੀ ਜਵਾਬ ਨਹੀਂ ਬਾਈ, ਆਇਆ ਨਹੀਂ, ਸੱਚੀ ਗੱਲ ਆ, ਆਇਆ ਨਹੀਂ ਹੈਗਾ 2-3 ਦਿਨ।
ਬਾਈ ਕੋਲ ਆਈ ਨਹੀਂ ਹਲੇ ਰੇਟ ਲਿਸਟ। ਹਾਂ, ਚਲ ਉਹਦਾ ਨੰਬਰ ਦੇ ਦਾਂਗੇ ਬਾਈਆਂ ਨੇ ਜਿਹਨੇ ਪੁੱਛਣਾ ਹੋਇਆ ਰੇਟ ਕਿ ਨਹੀਂ।
ਹਾਂ, ਨੰਬਰ ਦੇ ਦਾਂ। ਬਾਕੀ ਕਾ ਖੜਾ ਬਾਈ ਸਵਰਾਜ, 16 ਮਾਡਲ ਹੈ ਬਾਈ, ਟਾਇਰ ਘਸੇ ਪਏ
ਇਹ ਲੁਧਿਆਣਾ ਨੰਬਰ ਆ ਬਾਈ, 16 ਮਾਡਲ ਹੈ ਇਹ। ਇਹਦੇ ਟਾਇਰ ਬਾਈ ਮੂਹਰੇ ਵਾਲੇ ਤਾਂ ਚੱਲ ਫੇਰ ਵੀ ਠੀਕ ਆ, ਮਗਰਲੇ ਘਸੇ ਹੋਏ ਨੇ ਬਾਈ ਇਹਦੇ ਟਾਇਰ।
ਸਵਰਾਜ ਬਾਈ, ਸਵਰਾਜ ਵਾਲੇ ਕੋਲ ਸਵਰਾਜ ਵੱਧ ਹੁੰਦੇ ਨੇ।
ਆਹ ਦੇਖ ਲਓ ਬਾਈ ਮਗਲੇ ਟਾਇਰਾਂ ਦੀ। ਦੇਖੋ ਸਾਈਡ ਹੋਈ ਮਾੜਾ ਜਿਹਾ, ਮਗਲੇ ਟਾਇਰ ਦਿਖਾ ਦਿਓ। ਡੀਜ਼ਲ ਮੈਨੂੰ ਇਹ ਚ ਵੀ ਪੂਰਾ ਪੂਰਾ ਹੀ ਲੱਗਦਾ ਹੈ ਜੱਗੂ?
ਹੈ ਵੀਰੇ?
ਡੀਜ਼ਲ ਮੈਨੂੰ ਇਹ ਚ ਵੀ ਪੂਰਾ ਪੂਰਾ ਹੀ ਲੱਗਦਾ।
ਨਾ, ਇਹਦਾ ਠੀਕ ਆ, ਉਦਾਂ ਹੀ ਕਰਦਾ।
ਅੱਛਾ,
ਤੇਲ ਬਾਈ ਉਰੇ ਸਾਰੀ ਏਜੰਸੀਆਂ ਜਿੱਥੇ ਮਰਜ਼ੀ ਆ, ਤੇਲ ਤੁਹਾਨੂੰ ਪੂਰਾ ਹੀ ਪੂਰਾ ਮਿਲੂਗਾ।
ਪੂਰਾ ਹੀ ਆ ਬਾਈ, ਸਹੀ ਗੱਲ ਆ।
ਹਾਂ,
ਇਹ ਕਿੰਨਾ ਹੈ?
ਇਹ 16 ਮਾਡਲ ਹੈ ਵੀਰੇ ਸਵਰਾਜ, 4 ਸਟਾਰ ਵਾਲਾ, ਪਾਵਰ ਸਟੀਅਰਿੰਗ, ਬੰਪਰ ਲੱਗਿਆ ਹੋਇਆ ਮੂਹਰੇ।
16। ਠੀਕ ਆ। ਆ ਵੀ ਸੇਮ ਮਾਡਲ ਆ।
ਹਾਂ ਬਾਈ, ਆਏ ਆਮਨੇ ਵੀਰੇ ਪੂਰੇ ਜਿੰਨੇ ਵੀ ਏਜੰਸੀਆਂ ਟਰੈਕਟਰ ਖੜੇ ਆ, ਤੁਹਾਨੂੰ ਕੋਈ ਵੀ ਟਰੈਕਟਰ ਪਰ ਉਹ ਨਹੀਂ ਮਿਲੂਗਾ, ਕੁੱਕਣੇ ਲਿਬੜੇ ਤੇ ਬੜੇ ਟਰੈਕਟਰ ਖੜੇ ਹੋਣਗੇ।
ਆ ਵੀ 4 ਸਟਾਰ। ਹਾਂ, ਸਹੀ ਗੱਲ ਆ।
ਹਾਂ ਹਾਂ, ਆਹ ਆਪਣੇ ਵੀਰੇ ਹੈਗਾ ਮਾਡਲ 18,
ਧੋਂਦੇ ਧੁੰਦੇ ਘੱਟੇ ਆਪਾਂ। ਇਹ ਰੋਪੜ ਦਾ ਨੰਬਰ ਆ ਬਾਈ।
ਇਹ 18 ਮਾਡਲ ਆ, ਰੋਪੜ ਦਾ ਨੰਬਰ ਆ।
ਟਾਇਰ ਇਹਦੇ ਸਹੀ ਆ।
ਟਾਇਰ ਪਿਛਲੇ ਤਾਂ ਨਵਾਂ ਹੀ ਆ ਬਾਈ, ਮੁਰਲੇ ਅੱਧੇ ਕੁ।
ਹਾਂ, ਮੁਰਲੇ ਅੱਧੇ ਕਾ ਬਾਈ, ਆ ਦੇਖ ਲਓ। ਵਾ ਕਰਦੇ
ਠੀਕ ਹੈ, ਟਰੈਕਟਰ ਬਾਈ ਚੱਲੇ ਹੋਏ ਸਾਰੇ ਹੀ ਵਧੀਆ ਐ, ਉਹੀ ਕਹਿ ਦਈਏ ਵੀ ਘੱਟ ਚੱਲੇ ਵੇ ਆ।
ਬੰਪਰ ਚੰਗਾ ਲੱਗਿਆ ਵਾ ਇਹਨੂੰ।
ਪੰਪ ਤਾਂ ਅੱਜ ਕੱਲ੍ਹ ਆਪਣੇ ਸਾਰੇ ਹੀ ਲਵਾਈ ਜਾਂਦੇ ਬਾਈ ਇਹ।
ਆ ਜਿੱਦਾਂ ਮੰਨ ਕੇ ਚੱਲ ਵੀ ਸਿੰਗਲ ਉਹਦੇ ਵਾਲਾ ਹਨਾ, ਪਲੇਟ ਵਾਲਾ ਆ, ਸਿੰਗਲ ਪਲੇਟ ਵਾਲਾ ਉਹ, ਪਰ ਵਜਨ ਉਹਦੇ ਵਿੱਚ ਵੀ ਇੰਨਾ ਹੀ ਹੋਣਾ।
ਹਾਂ, ਉਹੀ ਗੱਲ ਆ ਤੇ ਬਾਈ।
ਇਹ ਮੋਟੀ ਲੱਗੀ ਹੋਈ ਪਲੇਟ।
ਹਾਂ, ਉਹਦੇ ਬਾਅਦ ਆਪਣੇ ਮਹਿੰਦਰਾ ਖੜਾ, ਇਹਦਾ ਲਗਭਗ ਸਾਰਿਆਂ ਨੂੰ ਲੱਗਦਾ ਰੰਗ ਮਾਰਿਆ ਵਾ ਇਹਨੂੰ
ਇਹ 585। ਇਹ ਬਾਈ ਰੰਗ ਵੱਜਿਆ ਵਾ ਇਹਨੂੰ।
ਹਨਾ, ਸਾਰੀ ਤਿਆਰ ਹੋਇਆ ਵਾ।
ਆਹ ਦੇਖ ਲਓ, ਇੰਜਣ ਨੂੰ, ਟਰੈਕਟਰ ਨੂੰ, ਸਾਰੇ ਨੂੰ ਹੋਇਆ ਵਾ ਤਕਰੀਬਨ ਇਹਨੂੰ। ਟਾਇਰ ਇਹਦੇ ਮਗਰਲੇ ਹੈਗੇ ਬਾਈ 50 ਕੁ ਪੈਸੇ ਆ,
ਅੱਧੇ ਕੁ ਟਾਇਰ ਆ, ਚਾਰੇ ਟਾਇਰ ਅੱਧੇ ਕਾ ਬਾਈ।
ਮੂਹਰੇ ਵਾਲੇ ਵੀ ਅੱਧੇ ਕੇ ਆ, 50 ਕੁ ਪੈਸੇ ਮੰਨੋ।
ਉੱਦਾਂ ਟਰੈਕਟਰ ਬਾਈ ਉਹਦਾ ਰੇਟ ਇਹਦਾ ਠੀਕ ਜਿਹਾ ਹੋਊਗਾ, ਕਿਸੇ ਨੇ ਕੰਮ ਸਾਰਨੇ ਵਾਸਤੇ ਲੈਣਾ ਤਾਂ ਮਾੜਾ ਵੀ ਨਹੀਂ ਹੈਗਾ। ਆ ਬਾਈ 22 ਮਾਡਲ ਆ,
ਬਾਈ ਮਾਡਲ ਹੈ
22 ਮਾਡਲ ਆ, ਸੈਂਟਰ ਗੇਅਰ,
ਇਹ। ਤਿੰਨੇ ਸੈਂਟਰ ਗੇਅਰ ਨਹੀਂ ਹੈਗੇ?
ਤਿੰਨੇ ਸੈਂਟਰ ਗੇਅਰ ਆ।
ਤਿੰਨੇ ਸੈਂਟਰ ਗੇਅਰ ਹੈ ਬਾਈ।
ਜਿਹੜੇ ਇਹਨਾਂ ਦੇ ਦੂਏ ਆਉਂਦੇ ਆ ਤਿੰਨ ਸਪੀਡਾਂ ਵਾਲੇ, ਉਹ ਬਾਈ ਸਾਈਡ ਗੇਅਰ ਚ।
ਹਾਂ, ਉਹ ਸਾਈਡ ਗੇਅਰ ਆ।
ਹਾਂ, ਉਦਾਂ ਇਹਨੂੰ ਬਾਈ ਟਰੈਕਟਰ ਨੂੰ ਕਦੇ ਕਦੇ ਟਚਿੰਗ ਟੁਚਿੰਗ ਹੋਈ ਵੀ ਆ।
ਠੀਕ ਆ। ਹਾਂ,
ਪਿੱਛੋਂ ਵੀ ਦਿਖਾ ਦੇ ਬਾਈ ਇੱਕ ਵਾਰ ਸਾਰੇ ਟਰੈਕਟਰਾਂ ਨੂੰ।
ਆ ਬਾਈ ਦੇਖ ਲਓ ਪਿੱਛੋਂ, ਇਹਦੇ ਟਾਇਰ ਚਾਰੇ ਨਵੇਂ ਆ ਇਹਦੇ ਵੀ।
ਬਾਕੀ ਆਪਣੇ ਵੀਰੇ ਜਿੰਨੇ ਵੀ ਸਵਰਾਜ ਵਾਲੇ ਆ ਨਾ, ਇਹਨਾਂ ਕੋਲ ਸਾਰੇ ਟਰੈਕਟਰ ਵਿੱਚ ਕੱਟੇ ਵੀ ਹੁੰਦੇ ਆ।
ਹਾਂ, ਸਿੱਧੇ ਨਹੀਂ ਲੰਦੇ ਹੈਗੇ।
ਇਹ ਮਤਲਬ ਕਿ ਸਿੱਧੇ ਨਹੀਂ ਲੈਂਦੇ ਟਰੈਕਟਰ, ਇਹਨਾਂ ਕੋਲ ਸਾਰੇ ਜਿਹੜੇ ਵਿੱਚ ਕੱਟਦੇ ਆ ਉਹੀ ਟਰੈਕਟਰ ਆ।
ਇਨੋਵਾ ਵੀ ਦੇਣੀ ਬਾਈ?
ਨੋਵਾ ਨਹੀਂ ਦੇਣੀ ਬਾਈ।
ਅੱਛਾ,
ਬਾਕੀ ਆਪਣੇ ਵੀਰੇ ਗੱਲ ਇਹਨਾਂ ਕੋਲ ਟਰੈਕਟਰ ਹੋਰ ਵੀ ਕਈ ਖੜੇ ਨੇ, ਉਹ ਦੂਏ ਪਾਸੇ ਪਰਲੇ ਪਾਸੇ ਖੜੇ ਨੇ।
ਆਪਣੇ ਤਾਂ ਦਿਖਾਏ ਬਈ ਆਪਾਂ ਨੇ ਹਨਾ। ਅੱਛਾ, ਅੰਦਰਲੇ ਪਾਸੇ, ਉਹ ਅੰਦਰ ਦੇ ਨਹੀਂ, ਉਹ ਪਰਲੀ ਸਾਈਡ ਉਹ ਟੱਪ ਕੇ, ਗਲੀ ਟੱਪ ਕੇ।
ਹਾਂ ਹਾਂ, ਟਰੈਕਟਰ ਇਹਨਾਂ ਕੋਲ, ਹਾਂ ਹਾਂ, ਉੱਧਰ ਇਹਨਾਂ ਕੋਲ ਮੇਰੇ 10-12 ਟਰੈਕਟਰ, ਜੇ ਕੋਈ ਦੇਖਣ ਆਊਗਾ ਤਾਂ ਉੱਧਰ ਵੀ ਦੇਖ ਲਓ ਬਾਈ, ਟਰੈਕਟਰ ਉੱਧਰ ਵੀ ਖੜੇ ਇਹਨਾਂ ਕੋਲ।
ਮਤਲਬ ਤਕਰੀਬਨ ਯਾਰ ਆਪਣੇ ਇੱਥੇ ਸਾਰੇ ਟਰੈਕਟਰ ਮਿਲ ਜਾਂਦੇ ਹਨਾ ਸੈਕਿੰਡ ਹੈਂਡ ਸਾਰੀ ਕੰਪਨੀਆਂ ਦੇ, ਕੋਈ ਉਹ ਹੋਊਗਾ ਜਿਹੜਾ ਨਾ ਖੜਾ ਹੋਵੇ।
ਹਾਂ, ਸੈਕਿੰਡ ਹੈਂਡ, ਬਸ ਬਸ ਬਸ। ਹੁਣ ਆਇਆ ਬਾਈ ਜਿਹੜਾ ਟਰੈਕਟਰ ਵਿੱਚ ਕੱਟਣਾ ਹੁੰਦਾ।
ਆ ਨਿਊ ਹੋਲੈਂਡ ਨਹੀਂ ਤਾਂ ਹੁਣ ਇੱਕ ਨਿਊ ਹੋਲੈਂਡ ਵੀ ਆ ਗਿਆ।
ਹਾਂ, ਆਹ ਬਾਈ ਗੱਡੀ ਵਾਲਾ ਦਿੱਲੀ ਨੰਬਰ, ਇਹਨੂੰ ਬਾਈ ਨੂੰ 1 ਸਾਲ ਹੋ ਗਿਆ ਟਰੈਕਟਰ ਲੈਂਦੇ ਨੂੰ।
ਹਾਂ,
ਤੇ ਮੈਂ ਤਾਂ ਹੁਣ ਜੇ ਮੂੰਹ ਪਰ ਆ ਗਿਆ ਤਾਂ ਮੂੰਹ ਪਰ ਵੀ ਇਹਨੂੰ ਕਹਿ ਦੂੰਗਾ ਮੈਂ, ਬਾਈ ਤੈਨੂੰ ਸਾਲ ਹੋ ਗਿਆ।
ਕੌਣ ਆ ਬਾਈ ਇਹ?
ਇਹ ਬਸ ਇਹ ਆਇਆ ਨੇ ਹੁਣ ਸਾਰੀ ਅਸੀਂ ਗੇੜਾ ਮਾਰ ਕੇ ਲੰਘ ਜਾਣਾ।
ਅੱਛਾ,
ਇਹਨੇ ਸਾਡੇ ਨਾਲ ਇੱਕ ਦੋ ਵਾਰ ਸੌਦਾ ਵੀ ਕਰਿਆ ਟਰੈਕਟਰ ਦਾ, ਨਾ ਤਾਂ ਇਹ ਸਾਈ ਕੱਢਦਾ ਬਾਇਓ ਬਾਈ ਆਹ ਕਿੰਨੇ ਦਾ ਦੇਣਾ, ਲਾਸਟ ਕਿੰਨੇ ਦਾ ਹੋ ਜੂ ਬਾਈ।
ਹਾਂ, ਸਿਰੇ ਨਹੀਂ ਚੜਿਆ। ਹਾਂ, ਗੱਲਾਂ ਨਾਲ ਸੌਦਾ ਕਰ ਲਿਆ। ਹਾਂ,
ਅਸੀਂ 2 ਦਿਨ ਬਾਅਦ ਆਈਡੀਆ ਲਾ ਲਾ, ਫਿਰ ਅਸੀਂ ਇਹਨੂੰ ਪੁੱਛਣਾ ਹੀ ਛੱਡਤਾ।
ਠੀਕ ਆ,
ਪਤਾ ਲੱਗ ਜਾਂਦਾ ਵੀ ਬੰਦੇ ਨੇ ਚੀਜ਼ ਲੈਣੀ ਕਿ ਨਹੀਂ ਲੈਣੀ।
ਸਹੀ ਗੱਲ ਆ।
ਯਾਨੀ ਕਿ ਮੇਰੇ ਹਿਸਾਬ ਨਾਲ ਸਾਲ ਹੋ ਗਿਆ ਇਹਨੂੰ, ਇਹ ਮਤਲਬ ਕਿ ਹਫ਼ਤੇ ਬਾਅਦ ਮਹੀਨੇ ਬਾਅਦ ਗੇੜਾ ਪੱਕਾ ਮਾਰਦਾ।
ਠੀਕ ਆ।
ਹਾਂ, ਬਾਕੀ ਅੱਜ ਇੱਕ ਵਾਰ ਨਵੇਂ ਦਿਖਾ ਦੀ ਬਾਈ ਸਵਰਾਜ। ਹੁਣ ਬਾਈ ਪਿਛਲੇ ਦਿਨਾਂ 'ਚ ਇਹਨਾਂ ਦੀ ਵਧੀਆ ਝੱਟ ਲੱਗੀ, ਵਧੀਆ ਟਰੈਕਟਰ ਵੇਚੇ ਇਹਨਾਂ ਨੇ ਸਾਹਮਣੇ।
ਹਾਂ, ਇੱਥੋਂ ਹੀ ਹਿਸਾਬ ਲਾ ਲਾ ਤੂੰ, ਆਹ ਇੱਥੇ ਤੱਕ ਖੜੇ ਹੁੰਦੇ ਤੇ ਨਵੇਂ ਟਰੈਕਟਰ, ਇੱਥੇ ਜਿੱਥੇ ਮੈਂ ਖੜਾ ਨਾ ਹੁਣ, ਇੱਥੇ ਤੱਕ ਖੜੇ ਹੁੰਦੇ ਸੀ ਦੋ ਲਾਈਨਾਂ 'ਚ।
ਇਹਨਾਂ ਦੇ ਆਪਣੇ, ਹਾਂ ਹਾਂ ਹਾਂ, ਇਹਨਾਂ ਦੀ ਵਧੀਆ ਝੱਟ ਵਾ।
ਆਹ ਰਹਿ ਗਏ ਨਾ ਕੋਈ 2 4 6 ਰਹਿ ਗਏ, ਇੱਕ ਅੱਧਾ ਉੱਧਰ ਖੜਾ ਹੋਊਗਾ ਬਸ।
ਇਹਨਾਂ ਤਾਂ ਜ਼ਿਆਦਾਤਰ ਮੈਂ ਸੈਂਟਰ ਗੇਰੇ ਵੱਧ ਵਿਕਦਾ।
ਸੈਂਟਰ ਗੇਅਰ ਕਾਮਯਾਬ ਆ ਬਾਈ।
ਸੈਂਟਰ ਗੇਰੇ ਵੱਧ ਵਿਕਦਾ। ਉਹ ਪਾਵਲਾ ਬਾਈ ਆ ਗਿਆ,
ਹਾਂਜੀ ਸਰ, ਚੱਲੇ ਤੁਸੀਂ?
ਹਾਂਜੀ ਸਰ। ਹਾਂਜੀ।
ਚਾਬੀ
ਬਾਈ ਦਾ ਟਾਈਮ ਹੋ ਗਿਆ,
ਐਡਵਾਂਸ ਛੁੱਟੀ ਹੋ ਗਈ।
ਚਾਬੀ
ਬਾਈ ਦਾ ਟਾਈਮ ਹੋ ਗਿਆ ਜਾਣ ਦਾ।
ਚਾਬੀ ਹਰਪ੍ਰੀਤ ਕੋਲ।
ਠੀਕ ਆ ਸਰ।
ਜਿਹੜਾ ਆਪਣੇ ਕੋਲ, ਉਹਨਾਂ ਕੋਲ ਜ਼ਿਆਦਾਤਰ ਸਾਰੇ ਸੈਂਟਰ ਗੇਅਰ ਵਾਲੇ ਹੀ ਖੜੇ ਆ ਟਰੈਕਟਰ, ਦੂਏ ਘੱਟ।
ਹਾਂ ਠੀਕ ਆ ਬਾਈ।
3 ਸਪੀਡ ਵੀ ਵਿਕਦਾ, ਜਿਹਨੂੰ ਲੋੜ ਆ ਉਹ ਜ਼ਿਆਦਾਤਰ 3 ਸਪੀਡ ਵੀ ਲੈਂਦਾ। ਪਰ ਹੈ ਵੀਰੇ ਟਾਈਮ ਵੀ ਹੋਏ ਗਿਆ ਬਾਈ।
ਟਾਈਮ ਕਿੰਨਾ ਹੋ ਗਿਆ ਟਾਈਮ ਬਾਈ? ਲਾਈਏ ਫਿਰ ਟਰੈਕਟਰ, 6 ਵੱਜ ਕੇ 6:15 ਹੋ ਗਏ।
ਹੋਰ ਪਰ ਦਿਨ ਪੂਰਾ ਖੜਾ ਬਾਈ, ਦੇਖ ਲੈ ਉਹਨੇ ਟਾਈਮ ਕਿਹੜਾ ਹੋ ਗਿਆ, ਦਿਨ ਪੂਰਾ ਖੜਾ।
ਦਿਨ ਦੇਖ ਲੈ ਕਿੰਨਾ ਬਾਈ, ਆ ਦੇਖ ਲਓ ਧੁੱਪ ਐਨ ਪੂਰੀ ਆ।
ਸਰਦੀਆਂ ਦਾ ਟਾਈਮ ਹਨੇਰਾ ਹੋ ਜਾਂਦਾ ਨਾ।
ਗਰਮੀਆਂ 'ਚ ਤਾਂ ਹਾਂ ਫੁੱਲ ਹਨੇਰਾ ਹੋ ਜਾਂਦਾ 6 ਵਜੇ ਨਾ, ਸਰਦੀਆਂ 'ਚ।
ਸਰਦੀਆਂ 'ਚ ਗਿਆ ਮੈਂ।
ਮੈਂ ਗਰਮੀਆਂ ਸਮਝ ਗਿਆ, ਭੁਲੇਖਾ ਲੱਗ ਗਿਆ, ਗਲਤੀ ਨਾਲ ਭੁਲੇਖਾ ਲੱਗ ਗਿਆ, ਗਰਮੀ ਨੇ ਦਿਮਾਗ ਚੱਕੇ ਪਏ ਆ।
ਉਧਰ ਬਾਈ ਦੂਏ ਖੜੇ ਸਾਰੇ ਸਵਰਾਜ।
735 ਇਹ ਤਾਂ ਦਿਖਾਏ ਤੇ ਪਹਿਲਾਂ ਆਪਾਂ ਨੇ।
ਸੈਕਿੰਡ ਹੈਂਡ ਕੁਛ ਤਾਂ ਖੜੇ ਆ ਜੀ, ਬਾਕੀ ਪਿੱਛੇ ਖੜੇ ਨੇ ਜੀ। ਚਾਰ ਦੱਸਦਾ ਕਿਹੜੇ ਜੀ? ਕਾਪੀ ਦਾ ਆਇਆ ਬਾਈ।
ਬਾਈ ਆਪਣਾ ਚੈਨਲ ਵੀ ਸਬਸਕ੍ਰਾਈਬ ਕਰ ਲਿਓ ਜੀ,
ਬਾਈ ਪਵਨ ਦਾ ਚੈਨਲ ਹੈਗਾ ਇਹ ਪਵਨ ਪਾਵਲਾ ਬਲੌਗਸ ਹੈ।
ਪਾਵਲਾ ਵਲੌਗ। ਹਾਂਜੀ,
ਠੀਕ ਆ,
ਆਪਣੇ ਸ਼ਕਲ ਦਿਖਾ ਮਾੜੀ, ਆਏ ਨੇ ਸਵਾਦ ਮਾੜਾ ਦਿਖਾ ਇੱਕ ਵਾਰ, ਉਹ ਤਾਂ ਹੀ ਲੋਕ ਜਾਣੂਗੇ ਪਛਾਣੂਗੇ।
ਉਹ ਗਰਮੀ ਆ ਯਾਰ,
ਦਿਖਾ ਦੇ।
ਹਾਂ ਦਿਖਾ ਪਵਨ ਯਾਰ।
ਪਤਾ ਹੀ ਆ ਬਾਈਆਂ ਨੇ ਦੇਖਿਆ ਵਾ ਯਾਰ।
ਨਹੀਂ ਨਹੀਂ, ਇੱਕ ਵਾਰ ਦੁਬਾਰਾ ਦਿਖਾ ਬਾਈ, ਆਹ ਚਿਹਰੇ ਨੂੰ
ਲੈ
ਲਓ ਜੀ, ਇਹ ਪਵਨ, ਇਹ ਸਾਡਾ ਮੈਨੇਜਰ ਆ ਜੱਗੂ, ਇਹ
ਪਛਾਣ ਲਓ। ਹਾਂ, ਇਹ ਮੈਨੇਜਰ ਆ ਬਾਈ।
ਬਸ ਬਾਈ,
ਮੁਨਸ਼ੀ ਵੀ ਆ, ਇਹ ਮੈਨੇਜਰ ਵੀ ਆ।
ਕਰਤਾ ਧਰਤਾ ਹੋਈ ਆ ਕਿਸੇ ਨੇ,
ਇਹਦਾ ਚੈਨਲ ਹੈਗਾ ਬਾਈ ਪਾਵਲਾ ਬਲੌਗਸ।
ਜੇ ਕਿਸੇ ਨੇ ਸਪੇਅਰ ਪਾਰਟ ਲੈਣਾ ਵਧੀਆ ਡਿਸਕਾਊਂਟ ਮਿਲੂਗਾ
ਹਾਂ, ਜੌਂਡੀਅਰ ਦਾ ਜੇ ਸਪੇਅਰ ਪਾਰਟ ਲੈਣਾ ਤਾਂ ਬਾਈ ਨਾਲ ਕਨੈਕਟ ਕਰਿਓ, ਇਹਦੀ ਵੀਡੀਓ 'ਚ ਨੰਬਰ ਤੁਹਾਨੂੰ ਮਿਲ ਜਾਣਾ।
ਜੌਂਡੀਅਰ ਦਾ।
ਜੇ ਕਿਸੇ ਨੇ ਟਰੈਕਟਰ ਲੈਣਾ ਤਾਂ ਵੀ
ਬਾਕੀ ਜਿਹੜੇ ਟਰੈਕਟਰ ਦੀ ਕਿਸੇ ਨੇ ਇਨਕੁਆਇਰੀ ਕਰਾਉਣੀ ਤਾਂ ਵੀ ਜੌਂਡੀਅਰ ਦੀ ਬਾਈ ਨੂੰ ਕਰਿਓ ਸੰਪਰਕ। ਤੇ ਆਹ ਜਿਹੜੇ ਆਪਣੇ ਸੈਕਿੰਡ ਹੈਂਡ ਦਿਖਾਏ ਸਵਰਾਜ ਵਾਲਿਆਂ ਦੇ, ਆਹ ਨੰਬਰ ਬਾਈ ਆਹ ਦੇਖ ਲਓ, ਦੋ ਨੰਬਰ ਨੋਟ ਕਰ ਲਓ।
ਨੰਬਰ ਦੇ ਦਿਓ 9815599901।
ਤੇ ਦੂਜਾ ਨੰਬਰ ਹੈਗਾ ਇਹਨਾਂ ਦਾ 9815564031।
ਹਾਂ, ਇਹ ਨੰਬਰ ਤੇ ਗੱਲਬਾਤ ਕਰ ਲਿਓ ਬਾਈ।
ਠੀਕ ਹੈ ਜੀ। ਚਲੋ ਬਾਈ ਅੱਜ ਦੇ ਲਈ ਇੰਨਾ ਹੀ, ਬਾਕੀ ਆਪਾਂ ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ।
ਟਰੈਕਟਰ ਖੜ ਜਾ ਵੀਰੇ, ਇੱਕ ਗੱਲ ਦੱਸਣੀ ਹੋਰ ਆ
ਚੈਨਲ ਨੂੰ ਹਾਂ ਨਹੀਂ, ਅੱਜ ਮੈਂ ਕਿਹਾ ਐਂਡਿੰਗ ਕਰ ਦੇਵਾਂ।
ਨਾ, ਐਂਡਿੰਗ ਤੂੰ ਕਰ ਦੀ।
ਹਾਂ,
ਤੇ ਬਾਕੀ ਬਾਈ ਕਿਸੇ ਨੇ ਆਪਣੇ ਕੋਲ ਵੀ ਟਰੈਕਟਰ ਖੜੇ, ਆਪਣੇ ਕੋਲ ਅਰਜਨ ਇੱਕ 60 ਆਇਆ ਬਾਈ, ਉਹ ਦਿਖਾ ਦੇ ਮੋਟੇ ਮੋਟੇ ਜੀ।
12 ਮਾਡਲ ਅਰਜਨ ਖੜਾ ਬਾਈ, ਆਹ ਉਹ ਵਿੱਚ 60 ਖੜਾ ਏ।
ਜੌਂਡੀਅਰ ਖੜਾ 21 ਮਾਡਲ ਤੇ 735 ਖੜੇ ਦੋ ਤਿੰਨ ਟਰੈਕਟਰ,
ਜੌਂਡੀਅਰ 21 ਮਾਡਲ ਖੜਾ ਹੈ, 855 20 ਮਾਡਲ ਬਾਈ, 4x4 20 model 4x4।
852 20 model. ਹਾਂ,
ਤੇ ਇਹਨਾਂ ਦੇ ਤਾਂ ਤੁਸੀਂ ਸ਼ਾਇਦ ਵੀਡੀਓ ਦੇਖਿਆ ਵੀ ਹੋਊਗੀਆਂ, ਬਾਕੀ ਫਿਰ ਵੀ ਪਾ ਦਾਂਗੇ। ਤੇ ਅੱਜ ਫਿਰ ਜੱਗੂ ਲਾਈਏ ਫਿਰ,
ਬਾਕੀ ਬਾਈ ਕਿਸੇ ਨੇ ਟਰੈਕਟਰ ਕੋਈ ਵੇਚਣਾ ਹੁੰਦਾ ਪੁਰਾਣਾ
ਜੇ ਕਿਸੇ ਨੇ ਪੁਰਾਣਾ ਵੀ ਵੇਚਣਾ, ਕੱਲਾ ਪੁਰਾਣਾ ਵੇਚਣਾ, ਨਵਾਂ ਨਹੀਂ ਖਰੀਦਣਾ, ਤਾਂ ਵੀ ਬਾਈ ਸੰਪਰਕ ਕਰ ਸਕਦੇ ਤੁਸੀਂ, ਵਧੀਆ ਰੇਟ ਲਾਵਾਂਗੇ, ਠੀਕ ਨਹੀਂ?
ਤਾਂ ਵੀ। ਹਾਂ ਬਿਲਕੁਲ ਬਾਈ, ਬਿਲਕੁਲ। ਠੀਕ ਹੈ, ਤੁਹਾਨੂੰ ਉਰੇ ਸਾਡੀ ਮਾਰਕੀਟ 'ਚ ਬਾਈ ਜਿਹੜੇ ਮਰਜ਼ੀ ਤੁਸੀਂ ਨਵਾਂ ਲੈ ਲਓ, ਕੋਈ ਵੀ ਤੁਸੀਂ ਪੁਰਾਣਾ ਲੈ ਲਓ, ਤੁਹਾਨੂੰ ਹਰੇਕ ਤਰ੍ਹਾਂ ਦਾ ਟਰੈਕਟਰ ਮਿਲ ਜੂ।
ਤੇ ਹਾਂ ਟਰੈਕਟਰ ਮਿਲੂਗਾ, ਸਹੀ ਗੱਲ ਆ।
ਤੇ ਚਲੋ ਠੀਕ ਹੈ ਬਾਈ, ਧੰਨਵਾਦ ਸਾਰਿਆਂ
ਠੀਕ ਆ ਬਾਈ, ਮਿਲਦੇ ਆ ਜੀ ਕਿਸੇ ਅਗਲੇ ਬਲੌਗ 'ਚ। ਤੇ ਜੱਗੂ ਬਾਈ ਦੇ ਚੈਨਲ ਨੂੰ ਵੱਧ ਤੇ ਵੱਧ ਕੀ ਕਰੇ, ਸਬਸਕ੍ਰਾਈਬ ਕੀ ਹੁੰਦਾ ਬਾਈ, ਜਿੱਦਾਂ ਉਹ ਵੀਡੀਓ 'ਚ ਕਹਿੰਦੇ ਸਬਸਕ੍ਰਾਈਬ, ਬਾਈ ਸਬਸਕ੍ਰਾਈਬ ਕਰਿਓ ਵੱਧ ਤੇ ਵੱਧ, ਵੀਡੀਓ ਨੂੰ ਸ਼ੇਅਰ ਕਰਿਓ।
ਦਾ। ਸਬਸਕ੍ਰਾਈਬ ਸਬਸਕ੍ਰਾਈਬ ਬਾਈ।
ਬਾਕੀ ਆਪਾਂ ਤੁਹਾਨੂੰ ਪਤਾ ਕੰਮ ਦੇ ਰਿਲੇਟਡ ਪਾਉਂਦੇ ਵੀਡੀਓ। ਚਲੋ ਠੀਕ ਆ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਆ ਕਿਸੇ ਅਗਲੇ ਬਲੌਗ 'ਚ।